ਕੇਂਦਰ ਸਰਕਾਰ ਦੇ ਵੱਲੋਂ ਬਿਜਲੀ ਬਿੱਲ 2025 ਨੂੰ ਲੈ ਕੇ ਪੰਜਾਬ ਦੇ ਅੰਦਰ ਅੱਜ ਕੇਂਦਰੀ ਟ੍ਰੇਡ ਯੂਨੀਅਨ ਦੇ ਸੱਦੇ ਤੇ ਬਰਨਾਲਾ ਦੇ ਵਿੱਚ ਬਿਜਲੀ ਮੁਲਾਜ਼ਮਾਂ ਦੇ ਵੱਲੋਂ ਇੱਕ ਰੋਜ਼ਾ ਰੋਸ ਪ੍ਰਦਰਸ਼ਨ ਧਰਨਾ ਦੇ ਕੇ ਇਸ ਦਾ ਵਿਰੋਧ ਕੀਤਾ ਗਿਆ। ਇਸ ਮੌਕੇ ਰੋਸ ਪ੍ਰਦਰਸ਼ਨ ਕਰਦੇ ਮੁਲਾਜ਼ਮਾਂ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਵੱਲੋਂ ਬਿਜਲੀ ਬਿੱਲ 2025 ਲਿਆਂਦਾ ਜਾ ਰਿਹਾ ਹੈ, ਜਿਸ ਨਾਲ ਸਰਕਾਰੀ ਅਦਾਰੇ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਜਿੱਥੇ ਬਿਜਲੀ ਬੋਰਡ ਨੂੰ ਕਾਰਪੋਰੇਟ ਹੱਥਾਂ ਦੇ ਵਿੱਚ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ, ਇਸ ਨਾਲ ਅਦਾਰਿਆਂ ਦੇ ਵਿੱਚ ਡਿਊਟੀ ਕਰ ਰਹੇ ਮੁਲਾਜ਼ਮ ਪ੍ਰਭਾਵਿਤ ਹੋਣਗੇ ਤੇ ਆਮ ਲੋਕ ਵੀ ਇਸ ਨਾਲ ਪ੍ਰਭਾਵਿਤ ਹੋਣਗੇ। ਉਹਨਾਂ ਕਿਹਾ ਕਿ ਪਹਿਲਾਂ ਵੀ ਕੇਂਦਰ ਸਰਕਾਰ ਵੱਲੋਂ ਅਜਿਹੇ ਬਿੱਲਾਂ ਨਾਲ BSNL ਸਮੇਤ ਕਈ ਵਿਭਾਗਾਂ ਨੂੰ ਵੱਡਾ ਨੁਕਸਾਨ ਪਹੁੰਚਾਇਆ ਗਿਆ ਹੈ ਤੇ ਹੁਣ ਬਿਜਲੀ ਬਿੱਲ ਲਿਆ ਕੇ ਇਹ ਬਿਜਲੀ ਵਿਭਾਗ ਨੂੰ ਵੀ ਵੱਡਾ ਨੁਕਸਾਨ ਪਹੁੰਚਾਉਣ ਜਾ ਰਹੇ ਨੇ, ਜਿਸ ਦਾ ਕਿ ਉਹਨਾਂ ਦੇ ਵੱਲੋਂ ਹੁਣ ਡਟ ਕੇ ਵਿਰੋਧ ਕੀਤਾ ਜਾ ਰਿਹਾ ਹੈ।
ਕੇਂਦਰ ਦੀਆਂ ਟ੍ਰੇਡ ਯੂਨੀਅਨਾਂ, ਸਾਡੇ PSEB employee joint forum, PSEB ਮੁਲਾਜ਼ਮ ਏਕਤਾ ਤੇ ਇੰਜੀਨੀਅਰ ਐਸੋਸੀਏਸ਼ਨ, ਸਾਰਿਆਂ ਵੱਲੋਂ ਕੇਂਦਰ ਦੀਆਂ ਟ੍ਰੇਡ ਯੂਨੀਅਨ ਦੇ ਸੱਦੇ ਤੇ ਇੱਕ ਰੋਜ਼ਾ ਹੜਤਾਲ ਕੀਤੀ ਗਈ ਆ। ਉਸ ਦੇ ਸਬੰਧ 'ਚ ਅੱਜ ਧਰਨਾ ਮੁਜ਼ਾਹਰਾ ਕੀਤਾ ਜਾ ਰਿਹਾ। ਇਹਦਾ ਮੇਨ ਮਕਸਦ ਤਾਂ ਇਹ ਆ ਵੀ ਜਿਹੜੀ ਸਰਕਾਰ ਆ, ਪਿਛਲੀ ਲੰਮੇ ਟਾਈਮ ਤੋਂ ਜਿਹੜੀ ਸਰਕਾਰੀ ਅਦਾਰਿਆਂ ਨੂੰ ਉਹ ਪ੍ਰਾਈਵੇਟ ਕਰਨਾ ਚਾਹੁੰਦੀ ਆ। ਜਿਹੜੇ ਮੰਨ ਕੇ ਚੱਲੋ ਕਮਾਊ ਸਾਧਨ ਸੀ, ਕਮਾਊ ਮੰਨ ਕੇ ਚੱਲੋ ਸਾਧਨ ਸੀ, ਸਾਰਿਆਂ ਨੂੰ ਪ੍ਰਾਈਵੇਟ ਕਰਨਾ ਚਾਹੁੰਦੀ ਆ। ਉਹਦੇ ਵਿੱਚ ਜਿਵੇਂ ਹੁਣ ਇਹਨੂੰ ਸਾਡੇ ਬਹੁਤ ਜ਼ਿਆਦਾ ਲਾਸ ਆ, ਪਬਲਿਕ ਨੂੰ ਵੀ, ਮੁਲਾਜ਼ਮਾਂ ਨੂੰ ਵੀ। ਜਿਹੜਾ ਇਹ ਬਿੱਲ ਆ ਜਾਣਾ, ਇਹ ਪੂਰੇ ਦਾ ਪੂਰਾ ਕਾਰਪੋਰੇਟਾਂ ਦੇ ਹੱਥਾਂ 'ਚ ਚਲਿਆ ਜਾਂਦਾ। ਜਿਵੇਂ BSNL ਵਰਗੇ ਅਦਾਰੇ ਖਤਮ ਹੋ ਗਏ, ਉਸੇ ਤਰ੍ਹਾਂ ਹੀ ਇਹ ਬਿਜਲੀ ਬੋਰਡ ਨੇ ਖਤਮ ਹੋ ਜਾਣਾ। ਉਹਦੇ ਲਈ ਅਸੀਂ ਇਹ ਸੰਘਰਸ਼ ਕਰ ਰਹੇ ਹਾਂ। ਆਉਣ ਵਾਲਾ ਜਿਹੜਾ ਸਮਾਂ ਗਾ, ਉਹ ਮਾੜਾ ਗਾ ਤੇ ਜਿਹੜੀਆਂ ਸਰਕਾਰਾਂ ਦੀਆਂ ਨੀਤੀਆਂ, ਉਹ ਲੋਕ ਮਾਰੂ ਨੀਤੀਆਂ ਨੇ। ਇਸੇ ਤਰ੍ਹਾਂ ਹੀ ਇਹ ਚਾਰ ਕਾਨੂੰਨ ਹੋਰ ਲੈ ਕੇ ਆ ਰਹੇ ਆ, ਜਿਵੇਂ ਕਿ ਲੇਬਰ ਕੋਡ ਆ। ਉਹਦੇ ਵਿੱਚ ਮੰਨ ਕੇ ਚੱਲੋ ਜਿਹੜੇ ਜਮਹੂਰੀਅਤ ਆ, ਲੋਕਾਂ ਦੇ ਆਉਂਦੇ ਨੇ, ਟ੍ਰੇਡ ਯੂਨੀਅਨਾਂ ਨੇ ਜਾਂ ਕੋਈ ਵੀ ਮਜ਼ਦੂਰ ਆ, ਮੁਲਾਜ਼ਮ ਆ, ਉਹਨਾਂ ਦੇ ਹੱਕਾਂ ਦੇ ਡਾਕੇ ਪੈ ਰਹੇ ਨੇ, ਠੀਕ ਆ ਨਾ? ਉਹਨਾਂ ਦੇ ਜਿਹੜੇ ਹੱਕਾਂ ਨੂੰ ਖਤਮ ਕੀਤਾ ਜਾ ਰਿਹਾ ਹੈਗਾ ਤੇ ਇਸੇ ਲਈ ਅਸੀਂ ਇਸ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਜੇ ਸਰਕਾਰ ਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ, ਤਾਂ ਜੋ ਵੀ ਸਾਡੇ ਟ੍ਰੇਡ ਯੂਨੀਅਨ ਉੱਪਰੋਂ ਸੱਦਾ ਆਊਗਾ, ਤਾਂ ਇਸ ਸੰਘਰਸ਼ ਨੂੰ ਅਸੀਂ ਹੋਰ ਤੇਜ਼ ਕਰਾਂਗੇ।
ਹਾਂਜੀ ਸਰ, ਕੀ ਨਾਮ ਹੈ ਜੀ? ਕਿਹੜੀ ਜਥੇਬੰਦੀ ਨਾਲ ਸੰਬੰਧਿਤ ਹੈ? ਕੀ ਵਿਸ਼ੇ ਨੂੰ ਲੈ ਕੇ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਹੈ?
ਮੇਰਾ ਨਾਮ ਹਰਵੰਸ ਸਿੰਘ ਦਦਾਰਗੜ੍ਹ ਹੈ ਜੀ ਤੇ ਇੰਪਲਾਈ ਫੈਡਰੇਸ਼ਨ ਦਾ ਆਗੂ ਹਾਂ। ਤੇ ਜਿਹੜਾ ਅੱਜ ਸਾਡੀ ਹੜਤਾਲ ਜਾਂ ਪ੍ਰਦਰਸ਼ਨ ਕਰਿਆ ਜਾ ਰਿਹਾ ਤੇ ਇਹ ਕੇਂਦਰ ਸਰਕਾਰ ਵੱਲੋਂ ਜਿਹੜਾ 2025 ਬਿਜਲੀ ਬਿੱਲ ਲਿਆਂਦਾ ਜਾ ਰਿਹਾ ਤੇ ਚਾਰ ਜਿਹੜੇ ਕਿਰਤ ਕਾਨੂੰਨ ਨੇ ਤੇ ਕਿਸਾਨਾਂ ਦੀਆਂ ਮੰਗਾਂ, ਉਹਨਾਂ ਸੰਬੰਧੀ ਇਹ ਸਾਡਾ ਜਿਹੜਾ ਅੱਜ ਧਰਨਾ ਦਿੱਤਾ ਜਾ ਰਿਹਾ ਹੈ।
ਤੇ ਸਰ, ਜੇਕਰ ਤੁਹਾਡੀ ਜਿਹੜੀ ਮੰਗਾਂ ਨੇ ਨਹੀਂ ਮੰਨੀਆਂ ਜਾਂਦੀਆਂ, ਅਗਲਾ ਸੰਘਰਸ਼ ਆਪਣਾ ਕੀ ਹੋ ਸਕਦਾ ਹੈ?
ਜੇਕਰ ਸਰਕਾਰ ਇਹਨਾਂ ਵੱਲ ਧਿਆਨ ਨਹੀਂ ਦਿੰਦੀ ਤਾਂ ਜਿਹੜਾ ਸੰਘਰਸ਼ ਆ ਸਾਡਾ ਹੋਰ ਤਿੱਖਾ ਕਰੀ ਜਾਊਗਾ। ਜਿਹੜੀਆਂ ਬਾਕੀ ਜਥੇਬੰਦੀਆਂ ਬਾਹਰ ਵੀ ਨੇ ਸੰਘਰਸ਼ਾਂ ਤੋਂ, ਉਹਨਾਂ ਨੂੰ ਵੀ ਨਾਲ ਲੈ ਕੇ ਜਿਹੜਾ ਸੰਘਰਸ਼ ਆ ਹੋਰ ਤਕੜਾ ਕੀਤਾ ਜਾਊ।
ਕੀਤਾ ਜਾ ਰਿਹਾ।
ਮੇਰਾ ਨਾਮ ਜਸਪ੍ਰਤਾਪ ਸਿੰਘ ਜਈ ਜੀ, ਸਰਕਲ ਸਕੱਤਰ, Association of Junior Engineer Barnala, member ਸਾਂਝੀ ਸੰਘਰਸ਼ ਕਮੇਟੀ ਬਰਨਾਲਾ। ਅੱਜ ਦਾ ਜਿਹੜਾ ਸੰਘਰਸ਼ ਹੈ, ਉਹ ਕੇਂਦਰ ਸਰਕਾਰ ਵੱਲੋਂ ਲਿਆਂਦੇ ਜਾ ਰਹੇ ਬਿਜਲੀ ਬਿੱਲ 2025 ਦੇ ਵਿਰੁੱਧ ਹੈ। ਅੱਜ ਦਾ ਸੰਘਰਸ਼ ਕੇਂਦਰੀ ਟ੍ਰੇਡ ਯੂਨੀਅਨ ਅਤੇ National Coordination Committee of Electricity Employees ਤੇ ਇੰਜੀਨੀਅਰਸ ਦੀ ਕਾਲ ਦੇ ਉੱਤੇ ਬਰਨਾਲਾ ਵਿਖੇ ਹੋ ਰਿਹਾ।
ਆਪਣਾ ਕੀ ਅਗਲਾ ਸੰਘਰਸ਼ ਕੀ ਹੋ ਸਕਦਾ ਹੈ ਜੇਕਰ ਮੰਨ ਕੇ ਚੱਲੋ ਮੰਗਾਂ ਨਹੀਂ ਮੰਨੀਆਂ ਜਾਂਦੀਆਂ?
ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਇਹ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ, ਕਿਉਂਕਿ ਜਿਹੜਾ ਕੇਂਦਰ ਸਰਕਾਰ ਬਿਜਲੀ ਬਿੱਲ ਲੈ ਕੇ ਆ ਰਹੀ ਹੈ 2025, ਇਹਦੇ ਵਿੱਚ ਤਕਰੀਬਨ ਤਕਰੀਬਨ ਆਮ ਕੰਜ਼ਿਊਮਰ ਦਾ ਬਹੁਤ ਹੀ ਜ਼ਿਆਦਾ ਲਾਸ ਹੈ। ਇਹਦੇ ਵਿੱਚ ਕ੍ਰਾਸ ਸਬਸਿਡੀਆਂ ਖਤਮ ਕੀਤੀਆਂ ਜਾਣਗੀਆਂ ਅਤੇ ਜਿਹੜੇ ਕਿ ਪਾਵਰਕਾਮ ਦੇ ਏਰੀਏ ਨੇ, ਉਹਨਾਂ ਦੀ ਚੈਰੀ ਪਿਕਿੰਗ ਹੋਏਗੀ। ਚੈਰੀ ਪਿਕਿੰਗ ਤੋਂ ਭਾਵ ਹੈ ਕਿ ਜਿਹੜੇ ਕਿ ਕਾਰਪੋਰੇਟ ਘਰਾਣੇ ਨੇਗੇ, ਉਹ ਜਿੱਥੇ ਜ਼ਿਆਦਾ ਮਾਲੀਆ ਆਉਂਦਾ ਉਹ ਏਰੀਆ ਤਾਂ ਉਹਨਾਂ ਨੂੰ ਦਿੱਤੇ ਜਾਣਗੇ ਅਤੇ ਬਾਕੀ ਏਰੀਏ ਆਮ ਪਾਵਰਕਾਮ ਕੋਲੇ ਰਹਿਣਗੇ, ਜਿੱਥੋਂ ਕਿ ਬਿੱਲ ਨਹੀਂ ਆਉਂਦੇ ਤੇ ਪਾਵਰਕਾਮ ਹੋਰ ਘਾਟੇ ਵਿੱਚ ਜਾਏਗੀ।